ਸਰਦੀਆਂ ਦੇ ਦਿਨ ਸਨ ਤੇ ਮੇਰੇ ਕਮਰੇ ਵਿੱਚ ਜ਼ਿਆਦਾ ਜਗ੍ਹਾ ਹੋਣ ਦੇ ਕਾਰਨ ਮੇਰੀ ਮਾਂ ਨੇ ਫੁੱਫੜ ਜੀ ਨੂੰ ਮੇਰੇ ਕਮਰੇ ਵਿੱਚ ਸੌਣ ਲਈ ਭੇਜ ਦਿੱਤਾ ਸੀ। ਪਰ ਮੈਨੂੰ ਇਹ ਪਤਾ ਸੀ ਕਿ ਫੁੱਫੜ ਜੀ ਦੇ ਇਰਾਦੇ ਚੰਗੇ ਨਹੀਂ ਸੀ। ਉਹਨਾਂ ਦੇ ਦਿਲ ਵਿੱਚ ਮੇਰੇ ਬਾਰੇ ਕੁਝ ਗਲਤ ਵਿਚਾਰ ਆ ਰਹੇ ਸਨ। ਰਾਤ ਨੂੰ ਜਦੋਂ ਮੈਂ ਕਮਰੇ ਦੀ ਬੱਤੀ ਬੰਦ ਕੀਤੀ ਤਾਂ ਫੁੱਫੜ ਜੀ ਨੇ ਮੈਨੂੰ ਕਿਹਾ ਕਿ ਮੈਨੂੰ ਬਹੁਤ ਠੰਢ ਲੱਗ ਰਹੀ ਹੈ ਅਤੇ ਇਹ ਕਹਿ ਕੇ ਉਹ ਮੇਰੇ ਕੰਬਲ ਦੇ ਵਿੱਚ ਆ ਗਏ। ਅੱਧੀ ਰਾਤ ਨੂੰ ਫੁੱਫੜ ਜੀ ਨੇ ਮੇਰੇ ਸਰੀਰ ਦੇ ਉੱਤੇ ਹੱਥ ਫੇਰਨਾ ਸ਼ੁਰੂ ਕੀਤਾ, ਜਿਸ ਦੇ ਨਾਲ ਮੇਰੀ ਅਚਾਨਕ ਅੱਖ ਖੁੱਲ੍ਹ ਗਈ ਅਤੇ ਫਿਰ ਪੂਰੀ ਰਾਤ ਮੇਰੇ ਫੁੱਫੜ ਨੇ। ਮੇਰਾ ਨਾਂ ਪ੍ਰੀਤ ਹੈ ਤੇ ਮੈਂ ਹੁਣੇ 20 ਸਾਲਾਂ ਦੀ ਹੋ ਗਈ ਸੀ। ਕੁਝ ਹੀ ਦਿਨਾਂ ਬਾਅਦ ਮੇਰੇ ਭਰਾ ਤੇ ਭੈਣ ਦੋਨਾਂ ਦਾ ਵਿਆਹ ਸੀ। ਉਹਨਾਂ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਮੈਂ ਉਹਨਾਂ ਤੋਂ ਛੋਟੀ ਸੀ ਤੇ ਵਿਆਹ ਵਿੱਚ ਥੋੜ੍ਹੇ ਹੀ ਦਿਨ ਬਾਕੀ ਸਨ। ਭੂਆ ਤੇ ਫੁੱਫੜ ਜੀ ਸਾਡੇ ਘਰ ਪਹਿਲਾਂ ਹੀ ਆ ਗਏ ਸੀ, ਕਿਉਂਕਿ ਘਰ ਦੇ ਵਿੱਚ ਕੰਮ ਸੀ। ਫੁੱਫੜ ਜੀ ਜਦੋਂ ਵੀ ਮੇਰੇ ਕੋਲ ਆਏ ਤਾਂ ਉਹਨਾਂ ਨੇ ਮੇਰੇ ਮੋਢੇ ਉੱਤੇ ਹੱਥ ਰੱਖਿਆ ਤੇ ਮੈਨੂੰ ਪੁੱਛਣ ਲੱਗੇ ਕਿ ਦੱਸ ਪ੍ਰੀਤ, ਕਿਉਂ ਹੱਸ ਰਹੀ ਸੀ, ਕੀ ਕਾਰਨ ਹੈ? ਮੈਂ ਉਹਨਾਂ ਨੂੰ ਕਿਹਾ ਕਿ ਕੁਝ ਨਹੀਂ, ਮੈਂ ਤਾਂ ਬਸ ਇੱਦਾਂ ਹੀ ਹੱਸ ਰਹੀ ਸੀ ਅਤੇ ਫਿਰ ਉਹਨਾਂ ਨੇ ਜ਼ੋਰ ਨਾਲ ਮੇਰੇ ਮੋਢੇ ਨੂੰ ਘੁੱਟ ਕੇ ਫੜ ਲਿੱਤਾ ਅਤੇ ਕਿਹਾ ਕਿ ਹੁਣ ਤਾਂ ਤੂੰ ਬਹੁਤ ਵੱਡੀ ਹੋ ਗਈ ਹੈ, ਜਵਾਨ ਵੀ ਹੋ ਗਈ। ਫੁੱਫੜ ਜੀ ਦੀ ਨਜ਼ਰ ਹੁਣ ਮੈਨੂੰ ਅਜੀਬ ਲੱਗਦੀ ਸੀ। ਮੈਂ ਉਸ ਦੀ ਨਜ਼ਰ ਨਾਲ ਡਰਦੀ ਸੀ। ਇਸ ਲਈ ਮੈਂ ਉਹਨਾਂ ਦਾ ਹੱਥ ਆਪਣੇ ਮੋਢੇ ਤੋਂ ਪਰੇ ਕੀਤਾ ਅਤੇ ਉੱਥੋਂ ਚੁੱਪਚਾਪ ਚਲੀ ਗਈ। ਮੈਂ ਘਰ ਵਿੱਚ ਸਭ ਤੋਂ ਛੋਟੀ ਸੀ ਅਤੇ ਉਸ ਸਮੇਂ ਮੈਂ ਬਹੁਤ ਹੀ ਲਾਡਲੀ ਸੀ ਤੇ ਸ਼ਰਾਰਤੀ ਵੀ। ਭੈਣ ਦੇ ਵਿਆਹ ਦੇ ਸਮੇਂ ਹੀ ਮੈਂ ਘਰ ਦੇ ਵਿੱਚ ਸਭ ਤੋਂ ਛੋਟੀ ਸੀ, ਪਰ ਉਸ ਉਮਰ ਵਿੱਚ ਮੇਰੇ ਨਾਲ ਕੋਈ ਵੀ ਇਸ ਤਰ੍ਹਾਂ ਕਰ ਸਕਦਾ, ਇਹ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਇਹ ਸਭ ਕੁਝ ਹੋ ਸਕਦਾ ਹੈ। ਉਹ ਠੰਢ ਦੇ ਦਿਨ ਸਨ ਅਤੇ ਉਸ ਸਮੇਂ ਕੁਝ ਦਿਨਾਂ ਲਈ ਮੈਂ ਸਕੂਲ ਜਾਣਾ ਸੀ ਅਤੇ ਹੁਣ ਮੈਨੂੰ ਸਕੂਲ ਛੱਡਣ ਦੀ ਸਮੱਸਿਆ ਆ ਗਈ ਸੀ, ਕਿਉਂਕਿ ਪਹਿਲਾਂ ਤਾਂ ਮੇਰੀ ਭੈਣ ਮੈਨੂੰ ਸਕੂਲ ਛੱਡ ਕੇ ਆਉਂਦੀ ਸੀ ਅਤੇ ਫੁੱਫੜ ਜੀ ਨੂੰ ਘਰ ਵਿੱਚ ਆਏ 2 ਦਿਨ ਹੋ ਚੁੱਕੇ ਸਨ। ਉਸ ਦਿਨ ਰੋਜ਼ ਦੀ ਤਰ੍ਹਾਂ ਮੈਂ ਸਵੇਰੇ ਆਪਣੇ ਸਕੂਲ ਦੀ ਤਿਆਰੀ ਕੀਤੀ ਅਤੇ ਹਾਲ ਵਿੱਚ ਆ ਕੇ ਪਾਪਾ ਨੂੰ ਕਿਹਾ ਕਿ ਪਾਪਾ, ਤੁਸੀਂ ਅਜੇ ਸੌਂ ਕੇ ਉੱਠੇ ਹੋ, ਤੁਸੀਂ ਮੈਨੂੰ ਸਕੂਲ ਛੱਡ ਕੇ ਆਓ, ਮੈਂ ਤੁਹਾਡੇ ਕਰਕੇ ਲੇਟ ਹੋ ਜਾਂਦੀ ਹਾਂ। ਪਾਪਾ ਨੇ ਕਿਹਾ ਕਿ ਅੱਧਾ ਘੰਟਾ ਰੁਕ ਜਾ, ਮੈਂ ਥੋੜ੍ਹਾ ਤਿਆਰ ਹੋ ਕੇ ਆਉਣਾ ਹਾਂ। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਮੈਨੂੰ ਸਕੂਲ ਛੱਡਣ ਜਾਣਾ ਹੈ ਤੇ ਥੋੜ੍ਹਾ ਜਲਦੀ ਕਰੋ, ਨਹੀਂ ਤਾਂ ਮੈਂ ਲੇਟ ਹੋ ਜਾਵਾਂਗੀ। ਇੰਨੇ ਵਿੱਚ ਫੁੱਫੜ ਜੀ ਉੱਥੇ ਆ ਗਏ ਅਤੇ ਕਹਿਣ ਲੱਗੇ, ਜੇ ਕੋਈ ਹਰਜ ਨਾ ਹੋਵੇ ਤਾਂ ਮੈਂ ਤੈਨੂੰ ਸਕੂਲ ਛੱਡ ਆਉਣਾ ਹਾਂ। ਪਾਪਾ ਨੂੰ ਤਾਂ ਜਿੱਦਾਂ ਕੋਈ ਸਹਾਰਾ ਮਿਲ ਗਿਆ ਸੀ। ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਫੁੱਫੜ ਦੇ ਹੱਥ ਵਿੱਚ ਫੜਾ ਦਿੱਤੀ ਅਤੇ ਪਾਪਾ ਦਾ ਇੱਕ ਕੰਮ ਹਲਕਾ ਹੋ ਗਿਆ ਸੀ। ਉਹ ਆਪਣੇ ਤਿਆਰ ਹੋਣ ਵਿੱਚ ਲੱਗ ਗਏ ਤੇ ਫਿਰ ਮੇਰਾ ਫੁੱਫੜ ਘਰ ਤੋਂ ਥੋੜ੍ਹੀ ਦੂਰ ਜਾਂਦੇ ਹੀ ਉਸ ਨੇ ਮੇਰੇ ਹੱਥ ਫੜ ਕੇ ਆਪਣੀ ਪਿੱਠ ਦੇ ਉੱਤੇ ਰੱਖ ਲਏ ਸੀ। ਮੈਨੂੰ ਬੜਾ ਅਜੀਬ ਲੱਗਾ ਤੇ ਫਿਰ ਉਹ ਕਹਿਣ ਲੱਗੇ ਕਿ ਘੁੱਟ ਕੇ ਫੜ ਲੈ, ਕਿਤੇ ਗਿਰ ਨਾ ਜਾਈਂ, ਤੂੰ ਮੇਰੇ ਤੋਂ ਸੰਗੀ ਨਾ, ਜਾਂ ਫਿਰ ਮੈਨੂੰ ਘੁੱਟ ਕੇ ਆਰਾਮ ਨਾਲ ਫੜ ਕੇ ਬੈਠ।
ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਜੇਕਰ ਠੰਡ ਲੱਗ ਰਹੀ ਹੈ ਤਾਂ ਤੂੰ ਮੈਨੂੰ ਫੜ ਕੇ ਬੈਠ ਜਾ। ਮੈਨੂੰ ਠੰਡ ਤਾਂ ਬਹੁਤ ਲੱਗ ਰਹੀ ਸੀ, ਇਸ ਲਈ ਮੈਂ ਉਹਨਾਂ ਨੂੰ ਫੜ ਕੇ ਬੈਠ ਗਈ। ਮੈਨੂੰ ਨਹੀਂ ਪਤਾ ਸੀ ਉਹਨਾਂ ਦੇ ਦਿਲ ਵਿੱਚ ਕੀ ਚੱਲਦਾ ਸੀ। ਉਸ ਦਿਨ ਤਾਂ ਮੈਂ ਫੁੱਫੜ ਜੀ ਦੀ ਗੱਲ ਮੰਨ ਲਈ ਸੀ, ਪਰ ਅਜੀਬ ਤਾਂ ਲੱਗਾ, ਪਰ ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ। ਘਰ ਵਾਪਸ ਆਉਂਦੇ ਸਮੇਂ ਉਹਨਾਂ ਨੇ ਮੈਨੂੰ ਬੜੇ ਹੀ ਅਜੀਬ ਜਿਹੇ ਸਵਾਲ ਕੀਤੇ ਤੇ ਆਪਣੀ ਪਿੱਠ ਦੇ ਉੱਤੇ ਹੱਥ ਪਾਉਣ ਲਈ ਕਹਿਣਾ, ਸਭ ਕੁਝ ਕਰ ਰਹੇ ਸੀ, ਪਰ ਪਤਾ ਨਹੀਂ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਉਸ ਸਮੇਂ ਤਾਂ ਮੈਨੂੰ ਠੰਡ ਵੀ ਨਹੀਂ ਲੱਗ ਰਹੀ ਸੀ, ਕਿਉਂਕਿ ਬਹੁਤ ਧੁੱਪ ਚੜ੍ਹ ਗਈ ਸੀ। ਮੈਂ ਆਪਣੇ ਫੁੱਫੜ ਜੀ ਨੂੰ ਫੜ ਕੇ ਬੈਠਣ ਲਈ ਸਖਤ ਮਨ੍ਹਾ ਕਰ ਦਿੱਤਾ ਸੀ ਕਿ ਨਹੀਂ, ਮੈਨੂੰ ਠੰਡ ਨਹੀਂ ਲੱਗ ਰਹੀ। ਇਸ ਤੋਂ ਬਾਅਦ ਹੁਣ ਰੋਜ਼ ਹੀ ਮੈਨੂੰ ਸਕੂਲ ਛੱਡਣ ਲਈ ਆਉਣ ਲੱਗੇ ਅਤੇ ਹੌਲੀ-ਹੌਲੀ ਉਹਨਾਂ ਦਾ ਮੈਨੂੰ ਛੂਹਣਾ ਵਧਣ ਲੱਗਾ ਸੀ ਤੇ ਹੁਣ ਮੈਨੂੰ ਉਹਨਾਂ ਦਾ ਛੂਹਣਾ ਬੜਾ ਅਜੀਬ ਲੱਗਦਾ। ਮੈਨੂੰ ਬਹੁਤ ਹੀ ਅਜੀਬ ਮਹਿਸੂਸ ਹੋਣ ਲੱਗ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਪਿੱਠ ਦੇ ਉੱਤੇ ਹੱਥ ਕਿਉਂ ਫੇਰ ਰਹੇ ਹੋ, ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ। ਤਾਂ ਮੇਰਾ ਫੁੱਫੜ ਕਹਿਣ ਲੱਗਾ ਕਿ ਮੈਂ ਤਾਂ ਉੱਦਾਂ ਹੀ ਕਰ ਰਿਹਾ ਹਾਂ। ਮੈਂ ਉਸ ਨੂੰ ਕਿਹਾ ਕਿ ਪਲੀਜ਼ ਆਪਣਾ ਹੱਥ ਪਰੇ ਕਰੋ, ਪਰ ਉਹ ਉਲਟਾ ਹੱਸਣ ਹੀ ਲੱਗ ਗਏ। ਉਹ ਆਪਣਾ ਹੱਥ ਹਟਾਉਣ ਨੂੰ ਤਿਆਰ ਹੀ ਨਾ ਹੋਏ। ਉਲਟਾ ਉਸਨੇ ਆਪਣੇ ਦੂਜੇ ਹੱਥ ਨਾਲ ਮੇਰੇ ਕਮੀਜ਼ ਦੀ ਜਿੱਪ ਖਿੱਚਣੀ ਸ਼ੁਰੂ ਕਰ ਦਿੱਤੀ ਸੀ। ਇਹ ਸਭ ਕੁਛ ਵੇਖ ਕੇ ਤਾਂ ਮੈਂ ਫਟਾਫਟ ਉਹਨਾਂ ਤੋਂ ਦੂਰ ਚਲੀ ਗਈ। ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਭ ਕੁਛ ਕੀ ਕਰ ਰਹੇ ਹੋ, ਮੈਨੂੰ ਤੁਹਾਡੀ ਕੋਈ ਮਦਦ ਨਹੀਂ ਚਾਹੀਦੀ। ਮੈਂ ਬੁਰੀ ਤਰ੍ਹਾਂ ਡਰ ਗਈ ਸੀ। ਘਰ ਦੇ ਸਾਰੇ ਹੀ ਸ਼ਾਪਿੰਗ ਕਰਨ ਲਈ ਗਏ ਹੋਏ ਸੀ। ਉਸ ਸਮੇਂ ਅਸੀਂ ਦੋਨੋਂ ਹੀ ਘਰ ਵਿੱਚ ਇਕੱਲੇ ਸੀ। ਫਿਰ ਮੈਂ ਕਮਰੇ 'ਚੋਂ ਬਾਹਰ ਨਿਕਲੀ ਤੇ ਉਸ ਤੋਂ ਬਾਅਦ ਫੁੱਫੜ ਜੀ ਮੇਰੇ ਪਿੱਛੇ-ਪਿੱਛੇ ਭੱਜਦੇ ਹੋਏ ਬਾਹਰ ਹਾਲ ਵਿੱਚ ਆ ਗਏ। ਉਸ ਨੇ ਮੇਰਾ ਹੱਥ ਫੜ ਲਿਆ ਤੇ ਇੰਨੇ ਵਿੱਚ ਹੀ ਦਰਵਾਜ਼ੇ ਦੇ ਉੱਤੇ ਕੰਮ ਵਾਲੀ ਘਰ ਦੇ ਅੰਦਰ ਆ ਰਹੀ ਸੀ ਅਤੇ ਉਹ ਸਾਡੇ ਘਰ ਵਿੱਚ ਕੰਮ ਕਰਨ ਲਈ ਆਉਂਦੀ ਸੀ। ਉਸ ਨੂੰ ਦੇਖ ਕੇ ਮੇਰੀ ਸਾਹ ਵਿੱਚ ਸਾਹ ਆਇਆ। ਉਸ ਨੂੰ ਵੇਖ ਕੇ ਫੁੱਫੜ ਨੇ ਮੇਰਾ ਹੱਥ ਛੱਡ ਦਿੱਤਾ ਸੀ। ਮੈਂ ਤਾਂ ਰੱਬ ਦਾ ਸ਼ੁਕਰ ਮਨਾਇਆ ਸੀ, ਪਰ ਮੇਰਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ। ਆਂਟੀ ਨੇ ਮੇਰੇ ਤੋਂ ਪੁੱਛਿਆ ਕਿ ਕੀ ਗੱਲ ਹੈ, ਤੂੰ ਇਸ ਤਰ੍ਹਾਂ ਗੁੱਸੇ ਵਿੱਚ ਕਿਉਂ ਲੱਗ ਰਹੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਕੁਝ ਨਹੀਂ। ਮੈਂ ਅਜੇ ਉਹਨਾਂ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰ ਹੀ ਰਹੀ ਸੀ ਕਿ ਫੁੱਫੜ ਜੀ ਨੇ ਉਸੇ ਸਮੇਂ ਉਹਨਾਂ ਨੂੰ ਕਹਿ ਦਿੱਤਾ ਕਿ ਭੈਣੇ, ਮੈਨੂੰ ਇੱਕ ਕੱਪ ਚਾਹ ਦਾ ਬਣਾ ਦੇ। ਤਾਂ ਉਹ ਰਸੋਈ ਦੇ ਵਿੱਚ ਚਾਹ ਬਣਾਉਣ ਚਲੀ ਗਈ। ਮੈਨੂੰ ਉਸ ਸਮੇਂ ਬਹੁਤ ਹੀ ਡਰ ਲੱਗ ਰਿਹਾ ਸੀ। ਘਰ ਵਿੱਚ ਮੇਰਾ ਆਪਣਾ ਇੱਕ ਵੱਖਰਾ ਕਮਰਾ ਸੀ, ਪਰ ਉਹ ਕਮਰਾ ਜ਼ਿਆਦਾ ਵੱਡਾ ਨਹੀਂ ਸੀ, ਜਿੱਥੇ ਮੁਸ਼ਕਲ ਦੇ ਨਾਲ ਦੋ ਹੀ ਲੋਕ ਸੌਂ ਸਕਦੇ ਸੀ। ਅਤੇ ਜਿਵੇਂ ਹੀ ਮੈਂ ਰਾਤ ਦੇ ਸਮੇਂ ਆਪਣੇ ਕਮਰੇ ਵਿੱਚ ਗਈ ਤਾਂ ਮੈਂ ਵੇਖਿਆ ਤਾਂ ਮੇਰੇ ਕਮਰੇ ਦੇ ਵਿੱਚ ਫੁੱਫੜ ਜੀ ਪਿੱਛੇ-ਪਿੱਛੇ ਆ ਰਹੇ ਸੀ। ਮੈਂ ਉਹਨਾਂ ਨੂੰ ਵੇਖਿਆ ਤਾਂ ਲਾਈਟ ਬੰਦ ਕਰ ਦਿੱਤੀ ਅਤੇ ਆਪਣੇ ਉੱਪਰ ਕੰਬਲ ਲੈ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਉਹਨਾਂ ਨੇ ਕਮਰੇ ਵਿੱਚ ਆ ਕੇ ਬੱਤੀ ਜਗਾਈ ਤੇ ਕੰਬਲ ਪਰੇ ਕਰਕੇ ਕਿਹਾ ਕਿ ਮੈਨੂੰ ਮਾਫ਼ ਕਰ ਦੇ। ਉਹ ਮੇਰੇ ਸਾਹਮਣੇ ਕੰਨ ਫੜ ਕੇ ਖੜ੍ਹੇ ਹੋਏ ਸੀ। ਮੈਂ ਸਾਰੀ ਗੱਲ ਦੱਸਣ ਦਾ ਮੌਕਾ ਤਾਂ ਦੇ ਦੇ। ਤੈਨੂੰ ਮੈਂ ਕੋਈ ਗਲਤ ਤਰੀਕੇ ਨਾਲ ਨਹੀਂ ਛੋਹਿਆ, ਇਹ ਤੈਨੂੰ ਗਲਤਫਹਿਮੀ ਹੋਈ ਹੈ। ਮੈਂ ਜੋ ਵੀ ਕਰ ਰਿਹਾ ਹਾਂ ਤੇਰੇ ਭਲੇ ਲਈ ਕਰ ਰਿਹਾ ਹਾਂ ਤੇ ਬਿਲਕੁਲ ਸਹੀ ਕਰ ਰਿਹਾ ਹਾਂ। ਅਸਲ ਦੇ ਵਿੱਚ ਤੇਰੇ ਥੋੜ੍ਹੇ ਜਿਹੇ ਵਾਲ ਤੇਰੀ ਜਿੱਪ ਦੇ ਵਿੱਚ ਫਸੇ ਹੋਏ ਸੀ। ਇਸੇ ਕਰਕੇ ਮੈਂ ਉਹਨਾਂ ਨੂੰ ਪਰੇ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਤੂੰ ਤਾਂ ਐਵੇਂ ਹੀ ਗੁੱਸੇ ਹੋ ਗਈ ਤੇ ਗਲਤਫਹਿਮੀ ਪਾਲ ਲਈ। ਇਹ ਸੁਣ ਕੇ ਮੈਂ ਬਾਹਰ ਚਲੀ ਗਈ। ਉਸ ਸਮੇਂ ਮੈਨੂੰ ਉਹਨਾਂ ਦਾ ਬੋਲਣਾ ਸਹੀ ਲੱਗਿਆ ਕਿ ਹੋ ਸਕਦਾ ਮੈਨੂੰ ਹੀ ਭੁਲੇਖਾ ਲੱਗਿਆ ਹੋਵੇ, ਗਲਤਫਹਿਮੀ ਹੋ ਗਈ ਹੋਵੇ, ਫੁੱਫੜ ਜੀ ਸਹੀ ਕਹਿ ਰਹੇ ਹੋਣ। ਉਹਨਾਂ ਨੇ ਕਿਹਾ, ਪਰ ਤੂੰ ਚਿੰਤਾ ਨਾ ਕਰ, ਚਾਹੇ ਕੋਈ ਤੈਨੂੰ ਵੇਖੇ ਜਾਂ ਨਾ ਵੇਖੇ, ਮੈਂ ਹਮੇਸ਼ਾ ਤੇਰੇ ਲਈ ਇੱਥੇ ਰਹਾਂਗਾ। ਤੇ ਉਹਨਾਂ ਦੀ ਗੱਲ ਸੁਣ ਕੇ ਮੈਂ ਆਪਣੇ ਦਿਲ ਨੂੰ ਸਮਝਾ ਲਿਆ ਸੀ ਕਿ ਹੋ ਸਕਦਾ ਮੈਨੂੰ ਹੀ ਭੁਲੇਖਾ ਪਿਆ ਹੋਵੇ। ਉਹਨਾਂ ਦੀ ਚੰਗੀ ਸੋਚ ਲਈ ਮੈਂ ਉਹਨਾਂ ਦਾ ਧੰਨਵਾਦ ਕੀਤਾ, ਪਰ ਮੈਂ ਹੁਣ ਉਹਨਾਂ ਦੇ ਨਾਲ ਜ਼ਿਆਦਾ ਸਮਾਂ ਗੁਜ਼ਾਰਨ ਲੱਗੀ ਸੀ। ਮੈਨੂੰ ਤਾਂ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਜਿੱਦਾਂ ਫੁੱਫੜ ਜੀ ਹੀ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋਣ ਤੇ ਉਹ ਮੇਰੇ ਦੋਸਤ ਹੋਣ। ਹੁਣ ਸਾਡੀ ਦੋਸਤੀ ਵੀ ਕਾਫੀ ਚੰਗੀ ਹੋ ਗਈ ਸੀ ਅਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਸਨ। ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਉਹ ਮੇਰਾ ਪੂਰਾ ਸਾਥ ਦਿੰਦੇ, ਮੈਨੂੰ ਲਾਡ ਕਰਦੇ ਤੇ ਮੇਰੇ ਨਾਲ ਬੜੇ ਹੀ ਪਿਆਰ ਨਾਲ ਗੱਲ ਕਰਦੇ ਤੇ ਮੇਰੀਆਂ ਤਾਰੀਫਾਂ ਕਰਦੇ। ਮੈਨੂੰ ਸੁਣ ਕੇ ਬਹੁਤ ਵਧੀਆ ਲੱਗਦਾ ਸੀ। ਮੈਨੂੰ ਇਹ ਸਭ ਕੁਝ ਬਹੁਤ ਚੰਗਾ ਲੱਗਦਾ ਸੀ। ਕੁੱਲ ਮਿਲਾ ਕੇ ਉਹ ਮੇਰੇ ਲਈ ਇੱਕ ਚੰਗੇ ਦੋਸਤ ਬਣ ਗਏ ਸਨ। ਇੱਦਾਂ ਹੀ ਦਿਨ ਬੀਤ ਰਹੇ ਸੀ, ਪਰ ਉਹ ਸਭ ਝੂਠ ਸੀ। ਇਹ ਸਭ ਕੁਝ ਮੇਰਾ ਭੁਲੇਖਾ ਸੀ ਕਿ ਉਹ ਮੈਨੂੰ ਹਮਦਰਦੀ ਵਿਖਾ ਰਹੇ ਸੀ, ਕਿਉਂਕਿ ਉਹ ਮੇਰੇ ਨਾਲ ਕੁਝ ਅਜਿਹੀਆਂ ਚੀਜ਼ਾਂ ਕਰ ਰਹੇ ਸਨ ਜੋ ਕਿ ਮੈਨੂੰ ਅਜੀਬ ਲੱਗਦੀਆਂ ਸੀ, ਜਿਨ੍ਹਾਂ ਦੀ ਮੈਨੂੰ ਕੋਈ ਜਾਣਕਾਰੀ ਹੀ ਨਹੀਂ ਸੀ, ਕਿਉਂਕਿ ਉਹਨਾਂ ਦੀ ਹਰਕਤ ਤੋਂ ਹੀ ਲੱਗਦਾ ਸੀ ਕਿ ਉਹਨਾਂ ਦੇ ਦਿਲ ਵਿੱਚ ਕੁਝ ਗਲਤ ਚੱਲ ਰਿਹਾ। ਇੱਕ ਦਿਨ ਅਚਾਨਕ ਉਹ ਮੇਰੇ ਕਮਰੇ ਵਿੱਚ ਆਏ ਤੇ ਉਹਨਾਂ ਨੂੰ ਵੇਖ ਕੇ ਮੈਂ ਪਰਦੇ ਦੇ ਪਿੱਛੇ ਜਾ ਕੇ ਲੁਕ ਗਈ। ਮੈਂ ਉਹਨਾਂ ਨੂੰ ਕਿਹਾ ਕਿ ਫੁੱਫੜ ਜੀ, ਥੋੜ੍ਹੀ ਦੇਰ ਲਈ ਤੁਸੀਂ ਬਾਹਰ ਜਾਓ, ਮੈਂ ਚੇਂਜ ਕਰਕੇ ਆਉਂਦੀ ਹਾਂ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਫਿਰ ਕੀ ਹੋਇਆ, ਮੇਰੇ ਤੋਂ ਸੰਗਣ ਦੀ ਕੀ ਲੋੜ ਹੈ। ਉਹਨਾਂ ਦੀ ਆਵਾਜ਼ ਸੁਣਦੇ ਹੀ ਮੈਂ ਫਟਾਫਟ ਕਮਰੇ 'ਚੋਂ ਬਾਹਰ ਨਿਕਲ ਗਈ ਸੀ ਅਤੇ ਇਸ ਤੋਂ ਬਾਅਦ ਇੱਕ ਹਫ਼ਤਾ ਗੁਜ਼ਰ ਗਿਆ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੈਂ ਡਰ ਡਰ ਕੇ ਸਮਾਂ ਕੱਟ ਰਹੀ ਸੀ। ਹੌਲੀ-ਹੌਲੀ ਘਰ ਵਿੱਚ ਹੋਰ ਵੀ ਮਹਿਮਾਨ ਆਉਣ ਲੱਗੇ ਸੀ। ਮਹਿਮਾਨਾਂ ਦੀ ਭੀੜ ਵੱਧ ਰਹੀ ਸੀ ਅਤੇ ਉਹਨਾਂ ਦੇ ਬੈਗ ਮੇਰੇ ਕਮਰੇ ਵਿੱਚ ਆ ਰਹੇ ਸਨ ਅਤੇ ਉਸ ਰਾਤ ਮਾਂ ਨੇ ਉਹਨਾਂ ਨੂੰ ਮੇਰੇ ਕਮਰੇ ਦੇ ਵਿੱਚ ਭੇਜ ਦਿੱਤਾ। ਕਹਿਣ ਲੱਗੇ ਕਿ ਤੇਰੇ ਫੁੱਫੜ ਨੂੰ ਬਾਹਰ ਠੰਢ ਲੱਗ ਰਹੀ ਹੈ, ਬਾਕੀ ਤਾਂ ਸਾਰੇ ਹਾਲ ਵਿੱਚ ਸੌਂ ਗਏ, ਤੇਰੇ ਫੁੱਫੜ ਜੀ ਤੇਰੇ ਕਮਰੇ ਵਿੱਚ ਸੌਣਗੇ। ਮੈਂ ਇਹ ਸੁਣ ਕੇ ਹੈਰਾਨ ਹੋ ਗਈ ਸੀ। ਆਖਰ ਮੈਂ ਮਾਂ ਨੂੰ ਕੀ ਕਹਿੰਦੀ? ਮੈਂ ਬਿਨਾਂ ਕੁਝ ਸੋਚੇ ਸਮਝੇ ਫੁੱਫੜ ਜੀ ਨੂੰ ਆਪਣੇ ਕਮਰੇ ਵਿੱਚ ਸੌਣ ਲਈ ਕਹਿ ਦਿੱਤਾ ਸੀ, ਪਰ ਉਹ ਮੇਰੀ ਸਭ ਤੋਂ ਵੱਡੀ ਗਲਤੀ ਸੀ। ਉਸ ਰਾਤ ਉਹ ਮੇਰੇ ਨਾਲ ਕੁਝ ਅਜੀਬ ਕਰਨ ਵਾਲੇ ਸੀ। ਇਸ ਬਾਰੇ ਮੈਨੂੰ ਕੁਝ ਪਤਾ ਨਹੀਂ ਸੀ। ਮੈਂ ਤਾਂ ਆਪਣੀ ਮਾਂ ਦੀ ਗੱਲ ਮੰਨੀ ਸੀ। ਉਹਨਾਂ ਨੇ ਮੇਰੇ ਕੰਬਲ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਬਿਹੇਵੀਅਰ ਵਿੱਚ ਕੁਝ ਅਜੀਬ ਹੀ ਬਦਲਾਵ ਸੀ, ਜੋ ਕਿ ਚੰਗਾ ਨਹੀਂ ਸੀ। ਮੈਨੂੰ ਉਸ ਦੇ ਨਾਲ ਅਜੀਬ ਮਹਿਸੂਸ ਹੋ ਰਿਹਾ ਸੀ। ਉਹਨਾਂ ਨੇ ਹੌਲੀ-ਹੌਲੀ ਮੈਨੂੰ ਪਿਆਰ ਦੇ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ, ਪਰ ਹੁਣ ਮੈਨੂੰ ਇਹ ਸਭ ਕੁਝ ਗਲਤ ਲੱਗ ਰਿਹਾ ਸੀ, ਸਹੀ ਨਹੀਂ ਲੱਗ ਰਿਹਾ ਸੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿੱਦਾਂ ਉਹ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਦੋਂ ਕਿ ਉਹਨਾਂ ਨੂੰ ਆਪਣੇ ਆਪ ਦੇ ਉੱਤੇ ਮੈਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਏਡੇ ਬੇਸ਼ਰਮ ਕਿ ਦੂਰ ਹੋਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਸੀ। ਉਸ ਨੇ ਮੇਰਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਕੰਬਲ ਵਿੱਚ ਉਸ ਨੇ ਮੇਰੀ ਪਿੱਠ ਉੱਤੇ ਹੱਥ ਫੇਰਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਕੀ ਹੋ ਰਿਹਾ ਹੈ ਅਤੇ ਉਹਨਾਂ ਨੂੰ ਕੀ ਚਾਹੀਦਾ ਹੈ। ਮੈਂ ਫਟਾਫਟ ਉਹਨਾਂ ਦਾ ਹੱਥ ਪਰੇ ਕਰਿਆ ਤੇ ਮੈਂ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੇਰੀ ਚੀਕ ਸ਼ਾਇਦ ਮੇਰੀ ਭੈਣ ਦੇ ਕੰਨਾਂ ਤੱਕ ਪਹੁੰਚ ਗਈ ਤੇ ਉਹ ਝੱਟ ਮੇਰੇ ਕਮਰੇ ਵਿੱਚ ਆਈ ਅਤੇ ਉਹ ਮੇਰੇ ਵੱਲ ਵੇਖ ਕੇ ਮੈਨੂੰ ਆਪਣੇ ਗਲ ਨਾਲ ਲਾ ਲਿਆ। ਫੁੱਫੜ ਜੀ ਮੇਰੇ ਕੋਲ ਲੰਮੇ ਪਏ ਸੀ। ਉਹਨਾਂ ਨੂੰ ਵੇਖ ਕੇ ਉਹ ਸਭ ਕੁਝ ਸਮਝ ਗਈ ਸੀ ਅਤੇ ਉਸ ਨੂੰ ਜਦੋਂ ਮੈਂ ਸਭ ਕੁਝ ਦੱਸਣ ਲੱਗੀ ਤਾਂ ਮੇਰੀ ਭੈਣ ਨੇ ਮੈਨੂੰ ਹੱਥ ਦਾ ਇਸ਼ਾਰਾ ਕਰਕੇ ਰੋਕ ਦਿੱਤਾ। ਉਹਨਾਂ ਨੇ ਉਸ ਜਾਨਵਰ ਨੂੰ ਮੇਰੇ ਤੋਂ ਦੂਰ ਕੀਤਾ। ਇੰਨੇ ਵਿੱਚ ਮੇਰੀ ਮਾਂ ਆ ਗਈ। ਮੈਂ ਭੈਣ ਨੂੰ ਦੱਸਣ ਰਹੀ ਸੀ। ਮੇਰੀ ਭੈਣ ਨੇ ਕਿਹਾ ਕਿ ਮੈਨੂੰ ਸਭ ਕੁਝ ਸਮਝ ਆ ਗਿਆ ਹੈ। ਮੇਰੀ ਮਾਂ ਭੈਣ ਨੂੰ ਚੁੱਪ ਕਰਨ ਲਈ ਕਹਿ ਰਹੀ ਸੀ, ਪਰ ਮੇਰੀ ਭੈਣ ਬਹੁਤ ਗੁੱਸੇ ਵਿੱਚ ਸੀ। ਉਹਨਾਂ ਨੇ ਕਿਹਾ ਕਿ ਮਾਂ, ਤੁਸੀਂ ਬਿਲਕੁਲ ਗਲਤ ਕਰਦੇ ਹੋ। ਪਹਿਲਾਂ ਤੁਸੀਂ ਮੇਰਾ ਮੂੰਹ ਬੰਦ ਕੀਤਾ। ਕੁਝ ਸਾਲ ਪਹਿਲਾਂ ਮੇਰੇ ਨਾਲ ਵੀ ਅਜਿਹੀਆਂ ਦਿੱਕਤਾਂ ਹੋਈਆਂ ਤਾਂ ਤੁਸੀਂ ਮੈਨੂੰ ਚੁੱਪ ਕਰਵਾ ਦਿੱਤਾ। ਉਹ ਘਟਨਾਵਾਂ ਅੱਜ ਤੱਕ ਮੇਰੇ ਦਿਲ ਦੇ ਵਿੱਚ ਜ਼ਖਮ ਬਣ ਰਹੀਆਂ ਨੇ। ਜਦੋਂ ਮੈਂ 15 ਸਾਲਾਂ ਦੀ ਸੀ, ਇੱਕ ਮਹਿਮਾਨ ਨੇ ਮੇਰੇ ਨਾਲ ਵੀ ਇਸੇ ਤਰ੍ਹਾਂ ਦੀ ਹਰਕਤ ਕੀਤੀ ਸੀ। ਤੁਸੀਂ ਸਮਾਜ ਦਾ, ਦੁਨੀਆ ਦਾ ਵਾਸਤਾ ਦੇ ਕੇ ਮੇਰਾ ਮੂੰਹ ਬੰਦ ਕਰਵਾ ਦਿੱਤਾ, ਪਰ ਉਸ ਸਮੇਂ ਤਾਂ ਮੈਂ ਚੁੱਪ ਹੋ ਗਈ ਸੀ। ਮੈਂ ਕੁਝ ਨਹੀਂ ਕਿਹਾ ਤੇ ਮੈਂ ਆਪਣੇ ਆਪ ਲਈ ਆਵਾਜ਼ ਨਹੀਂ ਚੁੱਕ ਸਕੀ। ਪਰ ਮੈਂ ਅੱਜ ਆਪਣੀ ਭੈਣ ਦੇ ਨਾਲ ਇਹ ਬੇਇਨਸਾਫੀ ਨਹੀਂ ਹੋਣ ਦੇਵਾਂਗੀ। ਮੈਂ ਨਹੀਂ ਚਾਹੁੰਦੀ ਕਿ ਮੇਰੀ ਭੈਣ ਦਰਦ ਤੇ ਡਰ ਨਾਲ ਜ਼ਿੰਦਗੀ ਕੱਟੇ। ਜਿਹੜੇ ਲੋਕ ਸਾਡੇ 'ਤੇ ਬੁਰੀ ਨਜ਼ਰ ਰੱਖਦੇ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਅਜਿਹੇ ਬਦਮਾਸ਼ ਬਾਹਰ ਨਹੀਂ, ਘਰ ਦੇ ਵਿੱਚ ਵੀ ਹੁੰਦੇ ਨੇ ਤੇ ਸਾਡੇ ਆਪਣੇ ਕਰੀਬੀ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਮੰਨਦੇ ਹਾਂ। ਤੇ ਮੈਂ ਇਸ ਜਾਨਵਰ ਦੇ ਖਿਲਾਫ ਰਿਪੋਰਟ ਕਰਕੇ ਹੀ ਰਵਾਂਗੀ ਅਤੇ ਪੁਲਿਸ ਵਿੱਚ ਸ਼ਿਕਾਇਤ ਕਰਨ ਜਾ ਰਹੀ ਹਾਂ। ਮੇਰੀ ਭੈਣ ਨੇ ਸਭ ਦੇ ਮਨ੍ਹਾ ਕਰਨ ਦੇ ਬਾਵਜੂਦ ਪੁਲਿਸ ਸਟੇਸ਼ਨ ਵਿੱਚ ਜਾ ਕੇ ਫੁੱਫੜ ਦੇ ਖਿਲਾਫ ਕੰਪਲੇਂਟ ਲਿਖਾਈ ਤੇ ਉਸ ਨੂੰ ਸਜ਼ਾ ਕਰਵਾਈ। ਇਸ ਵਾਰੀ ਮੇਰੇ ਪਿਓ ਨੇ ਸਾਡਾ ਸਾਥ ਦਿੱਤਾ ਅਤੇ ਬਾਕੀ ਰਿਸ਼ਤੇਦਾਰਾਂ ਨੇ ਭੈਣ ਦੀ ਗੱਲ ਨੂੰ ਸਮਝਿਆ। ਸਾਰਿਆਂ ਨੇ ਉਸ ਜਾਨਵਰ ਫੁੱਫੜ ਨੂੰ ਸਜ਼ਾ ਦੇਣ ਦਾ ਸਾਥ ਦਿੱਤਾ। ਦੋਸਤੋ, ਜਦੋਂ ਹੀ ਕੁੜੀਆਂ ਵੱਡੀਆਂ ਹੋ ਜਾਂਦੀਆਂ ਨੇ ਤਾਂ ਸਾਨੂੰ ਹਰ ਇੱਕ ਮਾਂ ਨੂੰ ਆਪਣੀ ਧੀ ਨੂੰ ਗੁੱਡ ਟੱਚ ਤੇ ਬੈਡ ਟੱਚ ਬਾਰੇ ਦੱਸਣਾ ਚਾਹੀਦਾ ਹੈ, ਉਸ ਨੂੰ ਸਮਝਾਉਣਾ ਚਾਹੀਦਾ ਹੈ। ਪਰ ਅਸੀਂ ਇਸ ਮੁੱਦੇ 'ਤੇ ਗੱਲ ਹੀ ਨਹੀਂ ਕਰਦੇ। ਮਾਂ-ਬਾਪ ਇਸ ਟੌਪਿਕ ਦੇ ਉੱਤੇ ਆਪਣੇ ਬੱਚਿਆਂ ਨਾਲ ਗੱਲ ਕਰਨ ਤੋਂ ਗੁਰੇਜ਼ ਕਰਦੇ ਨੇ, ਜੋ ਕਿ ਗਲਤ ਹੈ। ਸ਼ਰਮਾਉਂਦੇ ਨੇ ਅਤੇ ਫਿਰ ਉਹਨਾਂ ਨੂੰ ਇਸ ਬਾਰੇ ਵਿੱਚ ਗਿਆਨ ਹੀ ਨਹੀਂ ਹੁੰਦਾ। ਅੱਜ ਕੱਲ੍ਹ ਸਮਾਜ ਵਿੱਚ ਜਿੱਦਾਂ ਦਾ ਮਾਹੌਲ ਹੈ, ਇਸ ਵਿੱਚ ਲੋਕਾਂ ਨੂੰ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਇਹਨਾਂ ਸਭ ਬਾਰੇ ਦੱਸਣਾ ਚਾਹੀਦਾ ਹੈ ਤੇ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਜਿਹੇ ਲੋਕ ਅਕਸਰ ਸਾਡੇ ਕਰੀਬੀ ਹੀ ਹੁੰਦੇ ਹਨ।
ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਬੇਨਤੀ ਹੈ, ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।